ਅੱਲਾ ਦਾ ਦੁਖਦਾਈ ਗੱਲ ਆ ਜੀ ਮੈਂ ਹਰਪਿੰਦਰ ਸਿੰਘ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਛੋਟਾ ਜਿਹਾ ਉਹਨਾਂ ਦਾ ਬੱਚਾ ਹੈ ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ پہاੜ ਟੁੱਟਿਆ ਇਸ ਲਈ ਜਿੱਤੇ ਪਰਿਵਾਰ ਨਾਲ ਦੁੱਖ ਸਾਂਝਾ ਮਗਰ ਐਟ ਦ ਸੇਮ ਟਾਈਮ ਇਨ ਲਾ ਨ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਔਰ ਕੋਲਾਪਸ ਹੈ ਕਿ ਅੱਜ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆ ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਆ ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ ਜਿਨ੍ਹਾਂ ਦਾ ਟੋਟਲ ਫੇਲਿਅਰ ਸਾਹਮਣੇ ਆਇਆ ਜੇਕੇ 47 ਦੀ ਵਰਤੋਂ ਹੋ ਜਾਣਾ ਇਹ 80s ਐ 90s ਚ ਸੁਣਿਆ ਜਾਂਦਾ ਸੀਗਾ ਅੱਜ ਕਿਸੇ ਗੁਰਦੁਆਰਾ ਆ ਮੰਦਰਾਂ ਦੇ ਬਾਹਰ ਆ ਅੰਮ੍ਰਿਤਸਰ ਚ ਸਾਹਬ ਹੋਇਆ ਸੀ ਮੰਦਰ ਤੇ ਬੰਬ ਅਟੈਕ ਹੋਇਆ ਸੀ ਥਾਣਿਆਂ ਤੇ ਬੰਬ ਅਟੈਕ ਹੁਣ AK47 ਨਾਲ ਫਾਇਰ ਸ਼ੁਰੂ ਹੋ ਗਿਆ ਸੋ ਇਟ ਕੈਨਟ ਗੈਟ ਮੋਰ ਸੀਰੀਅਸ ਇਹ ਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਸਾਹਿਬ ਤੇ ਚਰਮਲਜੀਤ ਦਾ ਲੱਕੀ ਜੀ ਜਲੰਧਰ ਤੋਂ ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਪੀਆਂ 바ਵਾ ਨੇ ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ ਇਹਨਾਂ ਦੇ ਮੰਤਰੀਆਂ ਨਾਲ ਨੇ ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ ਪੰਜਾਬ ਇੱਕ ਬਾਰਡਰ ਸਟੇਟ ਹੈ ਇੰਡੋਪਾਕ ਬਾਰਡਰ ਤਾਲ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ ਤੇ ਜੇ ਇਹ ਹਾਲਾਤ ਪੈਦਾ ਹੋ ਗਏ ਕੀ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ ਕੀ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ ਨਹੀਂ ਭਾਈ ਸੋ ਇਹ ਬੜਾ ਜ਼ਰੂਰੀ ਹੋ ਗਿਆ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਜਿਹਦਾ ਮਕਸਦ ਸਿਰਫ ਇਹ ਹੋ ਗਿਆ ਆ ਮੋਕੇ ਦੀ ਰੈਲੀ ਚ ਕੀ ਮਤਲਬ ਸੀ ਡੀਜੀਪੀ ਦਾ ਜਾਣ ਦਾ ਕਿ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ ਕਿਉਂਕਿ ਕੇਜਰੀਵਾਲਾ ਸਾਹਿਬ ਉੱਥੇ ਆਏ ਸਨ ਜੇ ਉਹ ਸਰਕਾਰੀ ਰੈਲੀ ਸੀ ਥੋ ਵਾਟ ਵਾਸ ਕੇਜਰੀਵਾਲ ਡੂਇੰਗ ਥਰ ਜੇ ਪੁਲਿਸ ਇਸ ਤਰੀਕੇ ਨਾਲ ਪੋਲੀਟਿਸਾਈਜ਼ ਹੋ ਜੂਗੀ ਫਿਰ ਲਾਅ ਐਂਡ ਆਰਡਰ ਨਹੀਂ ਦਿੱਤਾ ਜਾਊਗਾ ਔਰ ਇਹੀ ਕਾਰਨ ਹੈ ਕਿ ਪੰਜਾਬ ਹੈ ਜਿਸ ਬਕਮ ਗੈਂਗਲੈਂਡ ਇਹ ਤੇ ਇਹ ਹਾਲਾਤ ਇਹ ਪੈਦਾ ਹੋ ਗਏ ਫਰੋਤੀ ਟਾਰਗੇਟਡ ਕਿਲਿੰਗ ਰੋਜ਼ ਦਾ ਐਕਸਟੋਰਸ਼ਨ ਕਾਲਸ ਇਹ ਨਿਜ਼ਾਮ ਬਣ ਗਿਆ ਸਿੱਧੂ ਮੂਸੇਵਾਲਾ ਮਰਡਰ ਲਾਰੈਂਸ ਮਿਸ਼ਨੋਈ ਦੀ ਇੰਟਰਵਿਊ ਇਹ ਤਾਂ ਸਿਰਫ ਔਰ ਚੀਫ ਮਿਨਿਸਟਰ ਕਹਿ ਰਿਹਾ ਆਲ ਇਜ਼ ਵੈਲ ਮੈਂ ਕਹਿਣਾ ਚਾਹਨਾ ਆਲ ਇਜ਼ ਇਨ ਦਾ ਵੈਲ ਸੋ ਮੁੱਖ ਮੰਤਰੀ ਸਾਹਿਬ ਦਾ ਔਰ ਡੀਜੀਪੀ ਨੀਡ ਟੂ ਗੋ ਪੰਜਾਬ ਨੀਡਸ ਅ ਚੇਂਜ ਇਹ ਦਿੱਲੀ ਵਾਲੀ ਸਰਕਾਰ ਪਜਾਉਂਗੇ ਤਾ ਪੰਜਾਬ ਦਾ ਕੋਈ ਬਚਾਅ ਹੋਊਗਾ ਨਹੀਂ ਤਾਂ ਇਹ ਕਲੈਪਸ ਹੈ ਪੰਜਾਬ 'ਚ ਕੋਈ ਇਨਵੈਸਟਮੈਂਟ ਨਹੀਂ ਆਉਣੀ ਪੰਜਾਬ 'ਚ ਸਾਡੇ ਬੱਚੇ ਸੁਰੱਖਿਤ ਨਹੀਂ ਆ ਜੀ ਕੇ ਸਾਹਿਬ ਇੱਕ ਛੋਟੀ ਵੱਡੀ ਰੈਲੀ ਅੱਜ ਖੇਮ ਕਰਨ ਦੇ ਵਿੱਚ ਹੋ ਰਹੀ ਸੀ ਜੀ ਦੂਜੇ ਪਾਸੇ ਕਤਲ ਹੋ ਜਾਂਦਾ ਹੈ ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਏ ਦਾ ਕਤਲ ਪਲਵਾਨਾਂ ਦਾ ਕਤਲ ਕਬੱਡੀ ਖਿਡਾਰੀਆਂ ਦਾ ਕਤਲ ਕੋਈ ਵੀ ਕਬੱਡੀ ਟੂਰਨਾਮੈਂਟ ਕਰਾਉਣ ਨੂੰ ਰਾਜ਼ੀ ਨਹੀਂ ਹੈਗਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੀ ਸਰ ਇਹ ਤੋਂ ਡੇਂਜਰਸ ਕੰਮ ਕੋਈ ਨਹੀਂ ਦੇਖੋ ਕਲੈਪਸ ਲਾਅ ਐਂਡ ਆਰਡਰ ਦਾ ਇਸ ਕਿਸਮ ਦਾ ਹੈ ਕਿ ਪੰਜਾਬ ਨਾ ਹਰਿਆਣਾ ਹਾਈ ਕੋਰਟ ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਤੇ ਹੁਣ ਪੰਜਾਬ ਨਾ ਹਰਿਆਣਾ ਹਾਈ ਕੋਰਟ 'ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ ਪੰਜਾਬ ਨਾ ਹਰਿਆਣਾ ਹਾਈ ਕੋਰਟ ਲਾਅ ਐਂਡ ਆਰਡਰ ਦੇ ਮੁੱਦੇ ਤੇ ਉਦੋਂ ਇੰਟਰਵਿਨ ਕਰਦਾ ਜਦੋਂ ਮਹਿਸੂਸ ਕਰਦੇ ਆ ਸਰਕਾਰ ਫੇਲ ਹੋ ਗਈ ਆ ਐਸਐਸਪੀ ਦੇ ਦਫਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ ਰਾਣਾ ਰਾਣਾ ਬਲਾ ਚੌਰੀਏ ਦਾ ਮੌਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ ਉੱਥੇ ਕਤਲ ਹੋ ਜਾਣਾ ਅੱਜ ਸਰਪੰਚ ਦਾ ਕਤਲ ਹੋ ਜਾਣਾ ਔਰ ਵਰਤਿਆ ਕੀ ਜਾ ਰਿਹਾ ਏਕੇ 47 ਗਰਨੇਡ ਅਟੈਕ ਫੇਰੇ ਕਹਿੰਦੇ ਜੀ ਟਾਇਰ ਪਾਟ ਗਿਆ ਮੰਦਿਰ ਦੇ ਉੱਤੇ ਗਰਨੇਡ ਛੁੱਟ ਦੇਣਾ ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਉਹਨਾਂ ਤੇ ਗੋਲੀਆਂ ਚ ਮਚਲਾਈਆਂ ਜਾ ਰਹੀਆਂ ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ ਜਿਹਦੇ ਲਈ ਭਗਵੰਤ ਮਾਨ ਕਿਵੇਂ ਜ਼ਿੰਮੇਵਾਰ ਨਹੀਂ ਔਰ ਇਸ ਲਈ ਇਹਨਾਂ ਨੂੰ ਸਤੀਵਾ ਜਦ ਤੱਕ ਇਹ ਨਹੀਂ ਦੇਣਗੇ ਇੱਥੇ ਕੋਈ ਚੇਂਜ ਨਹੀਂ ਆਉਣਾ ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ ਇਹ ਇਹ ਕਹਿੰਦਾ ਪਾਸਟ ਯੂ ਹਵ ਟੂ ਐਡਮਿਟ ਕਿ देयर ਇਜ਼ ਅ ਪ੍ਰੋਬਲਮ ਜੇ ਕੋਈ ਪ੍ਰੋਬਲਮ ਮੰਨੇ ਹੀ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ ਪਰ ਸਰਕਾਰ ਵੱਲੋਂ آپریشن ਪ੍ਰਹਾਰ ਦੋ ਵਾਰੀ ਚਲਾਇਆ ਗਿਆ ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ ਇਹੀ ਮੈਂ ਕਹਿ ਰਿਹਾ ਨਾ ਦੈਟਸ ਵਾਈ ਡੀਜੀਪੀ ਦਾ ਮੈਂ ਫੇਲਿਅਰ ਕਹਿ ਰਿਹਾ ਨਿਕੰਮਾਪਨ ਪੀਆਰ ਐਕਸਰਸਾਈਜ਼ ਆ ਜੀ ਉਹ ਪ੍ਰਹਾਰ 1 ਪ੍ਰਹਾਰ 2 ਤੇ ਅਸਲੀਅਤ ਕੀ ਆ ਜ਼ਮੀਨੀ ਹਕੀਕਤ ਕੀ ਆ ਕੁਝ ਹੋਰ ਨ ਨਸ਼ਾ ਵਿਰੁੱਧ ਪ੍ਰੋਗਰਾਮ ਕਰ ਰਿਹਾ ਤੁਹਾਡਾ ਮੁੱਖ ਮੰਤਰੀ ਨਸ਼ੇ ਦੀ ਹਾਲਤ ਚ ਫੋਟੇਜ ਭਰਤੀ ਹੋ ਰਿਹਾ ਔਰ ਤੁਹਾਡਾ ਅਸਲੀਅਤ ਕੀ ਹੈ 온 ਗਰਾਉਂਡ ਜ਼ੀਰੋ ਕਿ ਨਾ ਨਸ਼ੇ ਰੁਕੇ ਨਾ ਕ੍ਰਾਈਮ ਰੁਕੇ ਅੱਜ ਸਾਹਮਣੇ ਇਹ ਮੂੰਹ ਬੋਲਦੀ ਤਸਵੀਰ ਹੈ ਕੌਣ ਹੈ ਨਾ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲੱਗਤੇ ਜਿਗਰ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝਦੇ ਜਾ ਰਹੇ ਇਹਦੇ ਲਈ ਜ਼ਿੰਮੇਵਾਰ ਭਗਵੰਤਮਾਨ ਕਿਵੇਂ ਨਹੀਂ ਡੀਜੀਪੀ ਕਿਵੇਂ ਨਹੀਂ ਸੁਪਰਮਾਨੈਂਟ ਡੀਜੀਪੀ ਨੰ ਪ੍ਰੈਜ਼ੀਡੈਂਟ ਕਬਨ ਨੂੰ ਇਸ ਟੂ ਬੀ ਸੈਕਟ ਗਵਰਨਰ ਸਾਹਿਬ ਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਹਾਂਗੇ ਕਿ ਤੁਸੀਂ ਲਾਅਨ ਆਰਡਰ ਮੁੱਦੇ ਦਾ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ ਜੇ ਬਾਰਡਰ ਸਟੇਟ ਨਹੀਂ ਸੁਰੱਖਿਤ ਤਾਂ ਪ੍ਰਦੇਸ਼ ਨਹੀਂ ਸੁਰੱਖਤ ਤੁਸੀਂ ਇਹਨਾਂ ਦੀ ਹਸਤੀ ਤੇ ਦੀ ਮੰਗ ਕਰਦੇ ਹੋ ਜੀ ਨੈਤਿਕਤਾ ਹਾਂ ਤੇ ਇਹਨਾਂ ਨੂੰ ਸੋ ਮੈਂ ਤਾਂ 100% ਕਮਿਟਿਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ ਆ ਟੈਂਪਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ ਜੀ ਕੁਰਸੀ ਬਚਾਉਣ ਤੇ ਹੋ ਗਿਆ ਸਰ ਠੀਕ ਹੈ ਥੈਂਕ ਯੂ